ਸਤਿ ਸ਼੍ਰੀ ਅਕਾਲ ਜੀ, Sandeep short news ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚਿਆ ਸ਼ਹਿਰ ਕੁਰਾਲੀ ਦੇ ਬਡਾਲੀ ਰੋਡ ਤੇ, ਜਿੱਥੇ ਕਿ ਅੱਜ ਨਵੀਂ ਦੁਕਾਨ ਐਕਸਪਰਟ ਪੈਨਲ ਹੱਬ ਦਾ ਉਦਘਾਟਨ ਕੀਤਾ ਗਿਆ ਹੈ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਹਾਂਜੀ ਸਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੋ ਤੁਸੀਂ ਐਕਸਪਰਟ ਪੈਨਲ ਹੱਬ ਖੋਲ੍ਹਿਆ ਗਿਆ ਤੁਹਾਡੇ ਵੱਲੋਂ, ਸੋ ਇਸ ਦੇ ਬਾਰੇ ਜਾਣਕਾਰੀ ਦਿਓ।
Thank you ਜੀ। ਹਾਂਜੀ। ਵਿੱਚ panel hub, expert panel hub ਨਾਮ 'ਤੇ ਆਪਾਂ ਖੋਲ੍ਹਿਆ, ਜਿਹੜਾ ਕਿ ਹੋਲਸੇਲ ਰੇਟ 'ਤੇ ਆਪਾਂ ਨੂੰ ਆਪਾਂ ਮਾਲ ਦੇਣਾ। ਕੋਈ ਵੀ ਫਲੂਟਡ ਪੈਨਲ ਹੋ ਗਿਆ, ਸ਼ੀਟਸ ਹੋ ਗਈਆਂ, charcoal sheets, U V sheets, ਆਪਣੇ ਕੋਲ ਅਲੱਗ ਅਲੱਗ ਤਰ੍ਹਾਂ ਦੀ ਸ਼ੀਟਸ ਨੇ। ਕੋ ਆਪਣਾ ਬਾਕੀ ਕੋਈ ਵੀ ਡਿਜ਼ਾਈਨ ਅਗਰ ਕਸਟਮਰ ਖੁਦ ਸਿਲੈਕਟ ਮਤਲਬ ਕਰਕੇ ਲਿਆਂਦਾ, ਆਪਾਂ ਉਹ ਵੀ ਅਵੇਲੇਬਲ ਕਰਾਉਂਗੇ ਸ਼ੀਟਸ। ਬਾਕੀ ਹੋਲਸੇਲ ਰੇਟ ਆਪਣਾ ਹੋਏਗਾ ਵੀ ਜਿਹੜਾ ਕਿ ਆਪਣੇ ਮਾਰਕੀਟ 'ਚ ਨੇੜੇ ਤੇੜੇ ਕਿਤੇ ਹੈ ਨਹੀਂ।
ਸੋ ਪੇਂਟ ਨਾਲੋਂ ਤਾਂ ਦ- ਤੁਸੀਂ ਦੱਸ ਸਕਦੇ ਹੋ ਕਿ ਘੱਟੋ ਘੱਟ ਨੱਬੇ ਪਰਸੈਂਟ ਬਹੁਤ ਲਾਹੇ ਲਾਹੇਵੰਦ ਹੋਏਗਾ ਇਹ ਕੰਮ।
ਹਾਂਜੀ, ਪੇਂਟ ਨਾਲੋਂ ਬਹੁਤ ਜ਼ਿਆਦਾ ਜਿਹੜੀ ਇਹ ਫਲੂਟਡ ਪੈਨਲ ਹੋ ਗਏ, ਲੂਵਰਸ ਹੋ ਗਏ, ਪੀ ਵੀ ਸੀ ਸ਼ੀਟਸ ਹੋ ਗਈਆਂ, ਇਹ ਫਾਇਦੇਮੰਦ ਹੈ।
ਸੋ ਘੱਟੋ ਘੱਟ ਇੱਕ ਕਮਰੇ ਨੂੰ ਅਗਰ ਕਰਾਉਣਾ ਹੋਵੇ, ਦਸ ਬਾਈ ਬਾਰਾਂ ਦਾ ਕਮਰਾ ਹੁੰਦਾ ਹੈ ਅੱਜ ਕੱਲ੍ਹ ਹਰੇਕ ਦਾ ਹੀ, ਤੇ ਉਸ ਵਿੱਚ ਕਿੰਨਾ ਖਰਚਾ ਆ ਜਾਂਦਾ ਹੈ?
ਦਸ ਬਾਈ ਬਾਰਾਂ ਦੇ ਵਿੱਚ ਘੱਟੋ ਘੱਟ ਤੁਸੀਂ ਲਾ ਲਓ ਕਿ ਪੰਜਾਹ ਕੁ ਸ਼ੀਟਾਂ ਆਪਾਂ ਮੰਨ ਕੇ ਚੱਲੋ ਕਿ ਲੱਗ ਜਾਂਦੀਆਂ ਨੇ। ਠੀਕ ਹੈ, ਮਤਲਬ ਪੰਜ ਬੋਕਸ ਦੇ ਵਿੱਚ ਇੱਕ ਕਮਰਾ ਹੋ ਜਾਏਗਾ। ਆਪਾਂ ਨੂੰ ਇਹ ਨਹੀਂ ਹੈ ਕਿ ਵੀਹ ਲੀਟਰ ਦੀ ਇੱਕ ਬਾਲਟੀ ਲੈਣੀ ਪਏਗੀ, ਲੇਬਰ ਖਰਚਾ ਦੇਣਾ ਪਏਗਾ, ਪੱਚੀ ਸੌ ਰੁਪਏ ਲੇਬਰ ਲੱਗ ਜਾਏਗੀ ਕਮਰੇ ਦੇ ਵੀ ਉਹ ਖਰਚਾ।
ਯਾਨੀ ਕਿ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਵੀਹ ਲੀਟਰ ਦੀ ਬਾਲਟੀ ਨਾਲੋਂ ਵੀ ਬਹੁਤ ਹੀ ਘੱਟ ਰੇਟ ਤੇ ਤੁਹਾਡਾ ਕਮਰਾ ਇੱਕ ਬਿਲਕੁਲ ਤਿਆਰ ਸ਼ਾਨਦਾਰ ਤੁਹਾਡੇ ਮੁਤਾਬਕ ਹੋ ਸਕਦਾ।
ਹਾਂਜੀ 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 ਹਾਂਜੀ।
ਸੋ ਸਾਡੇ ਨਾਲ ਮੌਜੂਦ ਨੇ ਗੋਪੀ ਰਾਣਾ ਜੀ। ਗੋਪੀ ਰਾਣਾ ਜੀ, ਅੱਜ ਸਨੀ ਰਾਣਾ ਜੀ ਨੇ ਆਪਣਾ ਜੋ ਪੈਨਲ ਹੱਬ ਖੋਲ੍ਹਿਆ, ਸੋ ਉਸ ਬਾਰੇ ਕੁਝ ਜਾਣਕਾਰੀ ਦਿਓ।
ਪਹਿਲੀ ਗੱਲ, ਸ਼ਾਨੇ ਪੰਜਾਬ ਚੈਨਲ ਔਰ ਆਪਣੇ ਸ਼ੋਰਟਸ ਨਿਊਜ਼ ਕੁਰਾਲੀ ਦਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਇਹ ਆਪਣੇ ਥੋੜ੍ਹੇ ਜਿਹੇ ਬੋਲ 'ਤੇ ਉਰੇ ਆਪਣੇ ਵਾਸਤੇ ਆਏ ਅਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇਵਾਂਗਾ, ਸਨੀ ਰਾਣਾ ਜੀ ਔਰ ਵਰੁਣ ਗੁਪਤਾ ਜੀ ਨੂੰ, ਜੋ ਦੋਨਾਂ ਨੇ ਮਿਲ ਕੇ ਐਕਸਪਰਟ ਪੈਨਲ ਹੱਬ ਖੋਲ੍ਹਿਆ ਜੀ। ਅਤੇ ਸਭ ਤੋਂ ਬੜੀ ਗੱਲ ਇਹ ਹੁੰਦੀ ਹੈ ਜੀ, ਜਿੱਕਣਾ ਕਿ ਆਪਣੇ ਕੰਧਾਂ 'ਚ ਅੱਜ ਕੱਲ੍ਹ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਸਲਾਬ ਬਹੁਤ ਹੁੰਦੀ ਹੈ, ਉਹਦਾ ਕੋਈ ਹੱਲ ਨਹੀਂ ਹੁੰਦਾ, ਜਾਂ ਟਾਇਲ ਹੈ ਜਾਂ ਮਤਲਬ ਕਿ ਸਲਾਬ ਦਾ ਕੋਈ ਹੱਲ ਨਹੀਂ ਹੈ। ਪਰ ਬਟ ਇਹਨਾਂ ਨੇ ਇੰਨਾ ਵਧੀਆ ਤਰੀਕੇ ਨਾਲ ਜਿਹੜੇ ਆਪਣਾ ਐਕਸਪਰਟ ਪੈਨਲ ਹੱਬ ਖੋਲ੍ਹਿਆ ਜੀ, ਇਹ ਪੈਨਲ ਇੱਕ ਸਲਾਬ ਨੂੰ ਰੋਕ ਸਕਦਾ ਅਤੇ ਆਪਣੇ ਪੂਰੇ ਏਰੀਏ ਦੇ ਅੰਦਰ, ਆਪਣਾ ਮੋਰਿੰਡਾ ਹੋ ਗਿਆ, ਖਰੜ ਹੋ ਗਿਆ, ਮੋਹਾਲੀ ਹੋ ਗਿਆ, ਜਿੰਨਾ ਆਪਾਂ ਡਿਸਟ੍ਰਿਕਟ ਮੋਹਾਲੀ ਦੇ ਅੰਦਰ ਜਿੰਨੇ ਵੀ ਏਰੀਏ ਪੈਂਦੇ ਆ, ਸਭ ਤੋਂ ਥੋਕ ਦਾ ਕੰਮ ਉਰੇ ਪੈਨਲ ਦਾ ਕੰਮ ਹੈ ਜੀ ਔਰ ਹੋਲਸੇਲਰ ਦਾ ਕੰਮ ਹੈ।
ਹਾਂਜੀ ਵੀਰ ਜੀ, ਆ ਜਾਓ ਬਡਾਲੀ ਰੋਡ ਪਾ। ਓਕੇ ਓਕੇ, ਕੋਈ ਕੋਈ ਗੱਲ ਨਹੀਂ, ਮੈਂ ਭੇਜ ਦਿੰਦਾ, ਭੇਜ ਠੀਕ ਠੀਕ ਹੈ।
ਜੋ ਰੇਟ ਉਰੇ ਮਿਲੂਗਾ, ਉਹ ਰੇਟ ਕਿਤੇ ਵੀ ਨਹੀਂ ਮਿਲ ਸਕਦਾ। ਮੈਂ ਇਹਨਾਂ ਦੀ ਲਿਸਟ ਵੀ ਚੈੱਕ ਕਰੀ ਹੈ ਅਤੇ ਬਟ ਅਗਰ ਦੇਖਿਆ ਜਾਵੇ, ਇਹਨਾਂ ਦੇ ਡਿਜ਼ਾਈਨ ਇੱਕ ਤੋਂ ਇੱਕ ਹੈ ਜੀ ਪੈਨਲ ਹੱਬ ਦੇ। ਕੋਈ ਵੁਡਨ 'ਚ ਪੈਨਲ ਕਰਵਾਉਣਾ ਚਾਹੁੰਦਾ ਹੈ, ਕੋਈ ਕਿਸੇ ਹਿਸਾਬ ਦੇ ਨਾਲ ਪੈਨਲ ਕਰਵਾਉਣਾ ਚਾਹੁੰਦਾ, ਉਹ ਤੁਹਾਡੇ ਪਿੱਛੇ ਬੈਕ ਸਾਈਡ ਬੈਕਗਰਾਊਂਡ 'ਚ ਲੱਗੀ ਹੋਈਆਂ ਨੇ। ਅਤੇ ਵਧੀਆ ਤਰੀਕੇ ਨਾਲ ਆਪਾਂ ਗੱਲ ਕਰੀ ਜਾਵੇ ਤਾਂ ਪੈਨਲ ਹੱਬ ਦਾ ਕੰਮ ਸਭ ਤੋਂ ਟੋਪ ਦਾ ਕੰਮ ਹੈ। ਅਤੇ ਜੋ ਵੀ ਕਿਸੇ ਦੀ ਕੰਧਾਂ 'ਤੇ ਸਲਾਬ ਸਲੂਬ ਆਉਂਦੀ ਹੈ, ਕੁਛ ਵੀ, ਅਗਰ ਕੋਈ ਵੀ ਆਫਿਸ ਦੁਆਰਾ ਡੈਕੋਰੇਸ਼ਨ ਡੈਕੋਰੇਟਡ 'ਚ ਕਰਵਾਉਣਾ ਚਾਹੁੰਦਾ, ਉਹ ਪੈਨਲ ਹੱਬ ਹੱਬ ਦੁਆਰਾ ਵੀ ਕਰਾ ਸਕਦਾ। ਅਤੇ ਜਸਟ ਐਕਣਾ ਹੁੰਦਾ ਜੀ, ਕੋਈ ਵੀ ਸਿਸਟਮ ਹੋਵੇ ਜਾਂ ਕੰਧ ਦੀ ਸਲਾਬ ਸਲੂਬ ਵਗੈਰਾ ਕੁਛ ਵੀ ਹੁੰਦਾ, ਉਹਨੂੰ ਇੱਕ ਹੀ ਜ਼ਰੀਆ ਹੈ, ਜਾਂ ਟਾਇਲ ਜਾਂ ਪੈਨਲ। ਟਾਇਲ ਦਾ ਅੱਜ ਕੱਲ੍ਹ ਕੋਈ ਜਿਹੜਾ ਸਿਸਟਮ ਹੈ ਉਹ ਓਲਡ ਹੋ ਗਿਆ, ਪਰ ਜਿਹੜਾ ਪੈਨਲ ਹੈ ਇਹ ਅੱਜ ਕੱਲ੍ਹ ਵਧੀਆ ਕੁਆਲਿਟੀ ਦੇ ਅੰਦਰ, ਜੇਕਰ ਤੁਹਾਨੂੰ ਵੁਡਨ 'ਚ ਵੀ ਮਿਲੂਗਾ ਪੈਨਲ, ਮਤਲਬ ਕਿ ਹਰੇਕ ਤਰੀਕੇ 'ਚ ਤੁਹਾਨੂੰ ਉਰੇ ਅਪਰੂਵਲ ਮਿਲੇਗਾ ਪੈਨਲ। ਤਾਂ ਇਸ ਲਈ ਸਭ ਸਨੀ ਰਾਣਾ ਜੀ ਔਰ ਗੁਪਤਾ ਜੀ ਨਾਲ ਸੰਪਰਕ ਸੰਪਰਕ ਕਰੋ, ਐਕਸਪਰਟ।
ਸੋ ਸਾਡੇ ਨਾਲ ਮੌਜੂਦ ਨੇ ਵਰੁਣ ਗੁਪਤਾ ਜੀ। ਪਹਿਲਾਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੋ ਤੁਸੀਂ ਐਕਸਪਰਟ ਪੈਨਲ ਹੱਬ ਖੋਲ੍ਹਿਆ ਅੱਜ ਵਡਾਲੀ ਰੋਡ ਤੇ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਧੰਨਵਾਦ ਪਹਿਲਾਂ ਹੀ ਤੁਹਾਡਾ ਬਹੁਤ ਬਹੁਤ ਉਰੇ ਆਣੇ ਦਾ ਜੀ। ਆਪਾਂ ਨੇ ਕੁਰਾਲੀ ਵਿੱਚ ਬਡਾਲੀ ਰੋਡ ਤੋਂ ਬਡਾਲੀ ਰੋਡ ਤੇ ਐਕਸਪਰਟ ਪੈਨਲ ਹੱਬ ਦੇ ਨਾਮ ਤੇ P V C panel hub, P V C panel, louver, U V sheets, charcoal, U V sheets, charcoal, ਇਹਦਾ ਆਪਾਂ ਨੇ ਕੰਮ ਸਟਾਰਟ ਕਰਿਆ, ਜੋ ਆਪਾਂ ਨੇ ਕੁਰਾਲੀ ਦੇ ਵਿੱਚ, ਕੁਰਾਲੀ ਕਿਆ, ਕੁਰਾਲੀ, ਖਰੜ, ਰੋਪੜ, ਮੋਹਾਲੀ ਦੇ ਵਿੱਚ ਸਭ ਤੋਂ ਬੈਸਟ ਰੇਟ ਦੇਵਾਂਗੇ, ਘੱਟ ਤੋਂ ਘੱਟ ਰੇਟ ਤੇ ਦੇਵਾਂਗੇ। ਤੇ ਰੇਟ ਨਹੀਂ ਉਤਰਦਾ, ਕੁਝ ਨਹੀਂ ਹੁੰਦਾ ਨਾ, ਇਹਦੇ ਆਪਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ ਇਹਦੇ 'ਚ। ਤੇ ਆਪਣੇ ਭਾਈ ਦੇ ਪੀਵੀਸੀ ਪੈਨਲ ਦੇ, ਚਾਰਕੋਲ ਦੇ, ਲੂਵਰ ਦੇ ਆਪਣੇ ਕੋਲ ਘੱਟੋ ਘੱਟ ਦਸ ਤੋਂ ਪੰਦਰਾਂ ਸੈਂਪਲ ਤਾਂ ਈਸੀ ਦੇ ਹੋਣੇ ਵੀ, ਪੀਵੀਸੀ ਦੇ ਸੈਂਪਲ ਹੋ ਗਏ, ਲੂਵਰਸ ਦੇ ਹੋ ਗਏ, ਪੈਨਲਸ ਦੇ ਹੋ ਗਏ, ਮਤਲਬ ਕਿ ਆਪਣੇ ਪੰਜਾਹ ਪਲੱਸ ਵੈਰਾਈਟੀ ਹੈ। ਉਹ ਤੋਂ ਬਾਅਦ ਸ਼ੈੱਡ ਹੈ। ਸ਼ੈੱਡ ਅੱਜ ਕੱਲ੍ਹ ਆਊਟਡੋਰ ਸ਼ੈੱਡ ਦੇ ਕਿਆ ਕਹਿੰਦੇ ਅ, ਰਿਵਾਜ ਚੱਲਦਾ ਪਿਆ, ਕੰਮ ਚੱਲਦਾ ਪਿਆ, ਉਹ ਵੀ ਆਪਣੇ ਕੋਲ ਮੌਜੂਦਾ ਹੈ। ਇਸ ਟਾਈਮ ਤੁਸੀਂ ਸਟਾਕ ਵੀ ਦੇਖ ਸਕਦੇ ਹੋ, ਬਾਕੀ ਸਟਾਕ ਆਪਣਾ ਗੋਦਾਮ 'ਚ ਵੀ ਹੈਗਾ।
ਸੋ ਵਰੁਣ ਜੀ, ਜੇ ਅਗਰ ਰੇਟ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਕਿਫਾਇਤੀ ਰੇਟ ਹੈ ਆਪਣੇ ਇਹਨਾਂ ਦਾ?
ਮੇਰੇ ਖਿਆਲ ਦੇ ਵਿੱਚ ਸਭ ਤੋਂ ਘੱਟ ਕੁਰਾਲੀ ਦੇ ਵਿੱਚ ਆਪਣਾ ਰੇਟ ਹੋਏਗਾ। ਆਪਣੀ ਸ਼ੀਟਸ ਇੱਕ ਸੌ ਚਾਲੀ ਤੋਂ ਰੁਪਏ ਇੱਕ ਸੌ ਚਾਲੀ ਤੋਂ ਸਟਾਰਟ ਹੈ।
ਸੋ ਕੁਰਾਲੀ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਇੱਕ ਵਾਰ ਸਾਡੇ ਸਟੋਰ ਤੇ ਜ਼ਰੂਰ ਆਓ ਸੇ ਸਾਨੂੰ ਸੇਵਾ ਦਾ ਮੌਕਾ ਦਿਓ।
ਧੰਨਵਾਦ ਜੀ।
Thank you.